ਹਾਂਜੀ, ਹਾਜ਼ਰ ਹੋ ਚੁੱਕੇ ਹਾਂ ਇੱਕ ਨਵਾਂ ਜਿਹਾ ਡਿਜ਼ਾਈਨ ਲੈ ਕੇ। ਬਹੁਤ ਹੀ ਸੌਖਾ ਡਿਜ਼ਾਈਨ ਹੈ। ਇਸ ਡਿਜ਼ਾਈਨ ਨੂੰ ਹਰ ਕੋਈ ਆਸਾਨੀ ਨਾਲ ਬਣਾ ਸਕਦਾ। ਜੇ ਤੁਹਾਨੂੰ ਡਿਜ਼ਾਈਨ ਚੰਗਾ ਲੱਗਿਆ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਤੇ ਕਰਦੇ ਹਾਂ ਜੀ ਆਪਾਂ ਡਿਜ਼ਾਈਨ ਦੀ ਸ਼ੁਰੂਆਤ। ਜਿਵੇਂ ਤੁਸੀਂ ਕੋਈ ਵੀ ਬਾਰਡਰ ਬਣਾ ਲੈਣਾ, ਜਿੱਦਾਂ ਕਿ ਮੈਂਨੇ ਬਣਾਇਆ ਹੋਇਆ ਬਾਰਡਰ, ਤੁਸੀਂ ਕੋਈ ਵੀ ਬਣਾ ਸਕਦੇ ਹੋ। ਬਾਰਡਰ ਬਣਾਉਣ ਤੋਂ ਬਾਅਦ ਇੱਕ ਸਿਲਾਈ ਪਲੇਨ ਪਾਉਣੀ ਆ ਆਪਾਂ ਨੇ। ਬਾਰਡਰ ਬਣਾਉਣ ਤੋਂ ਬਾਅਦ ਇੱਕ ਸਿਲਾਈ ਪਲੇਨ, ਦੇਖੋ ਪਲੇਨ ਸਿਲਾਈ ਪਾਉਣੀ ਆ ਆਪਾਂ ਨੇ। ਪਿੱਛੇ ਧਾਗਾ ਕਰਕੇ ਸਾਰੇ ਕੁੰਡੇ ਸਿੱਧੇ ਸਿੱਧੇ ਬੁਣਨੇ ਨੇ। ਕੋਈ ਵੀ ਆਪਾਂ ਨੇ ਜਦੋਂ ਬਾਰਡਰ ਤੋਂ ਬਾਅਦ ਆਪਾਂ ਡਿਜ਼ਾਈਨ ਦੀ ਸ਼ੁਰੂਆਤ ਕਰਨੀ ਹੈ ਇਸ ਦੀ, ਤਾਂ ਇੱਕ ਸਿਲਾਈ ਹੈ ਜਿਹੜੀ ਉਹ ਪਲੇਨ ਪਊਗੀ ਹੀ ਪਊਗੀ। ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੋਊਗਾ। ਬਾਰਡਰ ਬਣਾਉਣ ਤੋਂ ਬਾਅਦ ਸਿੱਧੇ ਪਾਸੇ ਇੱਕ ਸਿਲਾਈ ਆਪਾਂ ਨੇ ਪਲੇਨ ਪਾਉਣੀ ਹੈ। ਪਲੇਨ ਸਿਲਾਈ ਪਾਉਣ ਤੋਂ ਬਾਅਦ ਆਪਾਂ ਆ ਗਏ ਦੂਜੇ ਪਾਸੇ ਬੈਕ ਸਾਈਡ ਤੇ। ਪਹਿਲਾ ਕੁੰਡਾ ਚਾਹੇ ਬੁਣੋ ਚਾਹੇ ਉਤਾਰੋ, ਇਹ ਤੁਹਾਡੀ ਆਪਣੀ ਮਰਜ਼ੀ ਹੁੰਦੀ ਹੈ। ਧਾਗਾ ਆਪਣਾ ਮੂਹਰੇ ਰਹੂਗਾ, ਇਹਦਾ ਡਿਜ਼ਾਈਨ ਹੈ ਜਿਹੜਾ ਉਹ ਬੈਕ ਸਾਈਡ ਤੋਂ ਹੀ ਬਣੂਗਾ। ਦੋ ਕੁੰਡਿਆਂ ਦਾ ਆਪਾਂ ਨੇ ਇੱਕ ਕਰ ਦੇਣਾ। ਦੋ ਕੁੰਡਿਆਂ ਦਾ ਇੱਕ ਕਰਨ ਤੋਂ ਬਾਅਦ ਆਪਾਂ ਇੱਕ ਕੁੰਡਾ ਉਤਾਰ ਦਾਂਗੇ, ਦੂਜੇ ਨੂੰ ਆਪਾਂ ਦੁਬਾਰਾ ਫੇਰ ਬੁਣ ਦਾਂਗੇ। ਦੋ ਕੁੰਡਿਆਂ ਦਾ ਆਪਾਂ ਇੱਕ ਕਰਾਂਗੇ, ਇੱਕ ਕੁੰਡਾ ਉਤਾਰ ਦਾਂਗੇ, ਦੂਜੇ ਨੂੰ ਫੇਰ ਬੁਣ ਦਾਂਗੇ। ਦੋ ਕੁੰਡਿਆਂ ਦਾ ਇੱਕ ਕਰਾਂਗੇ ਮੂਹਰੇ ਧਾਗਾ ਕਰਕੇ, ਇੱਕ ਇੱਕ ਨੂੰ ਉਤਾਰ ਦਾਂਗੇ, ਮਗਰਲੇ ਨੂੰ ਆਪਾਂ ਦੁਬਾਰਾ ਫੇਰ ਬੁਣ ਦਾਂਗੇ। ਧਾਗਾ ਮੂਹਰੇ ਹੀ ਰਹੂਗਾ ਜੀ ਸਾਰੀ ਸਿਲਾਈ ਦੇ ਵਿੱਚ, ਉਲਟੇ ਤਰੀਕੇ ਨਾਲ ਹੀ ਬਣਾਉਣੇ ਨੇ ਇਹ। ਇੱਕ ਕੁੰਡਾ ਉਤਾਰ ਦਾਂਗੇ, ਇੱਕ ਬੁਣ ਦਾਂਗੇ। ਦੋ ਕੁੰਡਿਆਂ ਦਾ ਇੱਕ ਕਰਾਂਗੇ, ਇੱਕ ਕੁੰਡਾ ਉਤਾਰ ਦਾਂਗੇ, ਇੱਕ ਬੁਣ ਦਾਂਗੇ। ਦੋ ਕੁੰਡਿਆਂ ਦਾ ਇੱਕ ਕਰਾਂਗੇ, ਮੂਹਰਲਾ ਉਤਾਰ ਦਾਂਗੇ, ਪਿਛਲੇ ਨੂੰ ਆਪਾਂ ਦੁਬਾਰਾ ਫੇਰ ਬੁਣ ਦਾਂਗੇ। ਦੋ ਕੁੰਡਿਆਂ ਦਾ ਇੱਕ ਕਰਾਂਗੇ, ਕਈ ਵਾਰ ਉੱਤਰ ਵੀ ਜਾਂਦਾ ਕੁੰਡਾ, ਫਿਰ ਉਹਨੂੰ ਇਸ ਤਰੀਕੇ ਨਾਲ ਦੁਬਾਰਾ ਚੱਕ ਕੇ ਵੀ ਆਪਾਂ ਬੁਣ ਸਕਦੇ ਹਾਂ। ਬਹੁਤ ਹੀ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੋਊਗਾ। ਕਮੈਂਟਾਂ ਦੇ ਵਿੱਚ ਦੱਸ ਜ਼ਰੂਰ ਦਿਆ ਕਰੋ ਕਿ ਡਿਜ਼ਾਈਨ ਕਿਵੇਂ ਦਾ ਲੱਗਿਆ। ਕਿਸੇ ਵੀ ਪ੍ਰੋਜੈਕਟ 'ਤੇ ਇਹਨੂੰ ਆਪਾਂ ਅਪਲਾਈ ਕਰ ਸਕਦੇ ਹਾਂ। ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਹੈ ਇਹ, ਪਿਆਰਾ ਵੀ ਅਤੇ ਬਿਲਕੁਲ ਸੌਖਾ ਵੀ ਹੈ। ਬੈਕ ਸਾਈਡ ਤੋਂ ਹੀ ਇਹਦਾ ਜਿਹੜਾ ਡਿਜ਼ਾਈਨ ਆ ਇਹ ਬਣੂਗਾ। ਹੁਣ ਆ ਗਏ ਆਪਾਂ ਸਿੱਧੇ ਪਾਸੇ, ਦੋ ਹੀ ਸਿਲਾਈਆਂ ਦਾ ਡਿਜ਼ਾਈਨ ਆ। ਸਿੱਧੇ ਪਾਸੇ ਆ ਗਏ। ਹੁਣ ਆਪਾਂ ਸਿੱਧੇ ਪਾਸੇ ਪਹਿਲਾ ਕੁੰਡਾ ਸਟਿਚ, ਇਹਨੂੰ ਉਤਾਰੋ ਚਾਹੇ ਬੁਣੋ। ਹੁਣ ਆਪਣੀ ਪੂਰੀ ਸਿਲਾਈ ਹੈ ਜਿਹੜੀ ਉਹ ਪਿੱਛੇ ਧਾਗਾ ਕਰਕੇ ਸਿੱਧੀ ਹੀ ਬਣੂਗੀ। ਸਿੱਧੇ ਪਾਸੇ ਦਾ ਮਤਲਬ ਤੁਸੀਂ ਇਹ ਮੰਨ ਕੇ ਚੱਲੋ ਵੀ ਧੁਰ ਤੱਕ ਆਪਾਂ ਨੇ ਪਲੇਨ ਹੀ ਬੁਣਨਾ। ਬੈਕ ਸਾਈਡ ਤੋਂ ਇਹਦੇ ਵਿੱਚ ਡਿਜ਼ਾਈਨ ਪੈਂਦਾ ਜਾਊਗਾ, ਸਿੱਧੇ ਪਾਸੇ ਤੋਂ ਇਹ ਆਪਣਾ ਪਲੇਨ ਪਲੇਨ ਸਿਲਾਈਆਂ ਪੈਂਦੀਆਂ ਜਾਣਗੀਆਂ। ਸਿੱਧੇ ਪਾਸੇ ਆਪਾਂ ਨੇ ਕੋਈ ਬੁਣਤੀ ਨਹੀਂ ਪਾਉਣੀ, ਬੈਕ ਸਾਈਡ 'ਤੇ ਹੀ ਬੁਣਤੀ ਪਊਗੀ ਇਹ 'ਚ। ਦੇਖੋ ਹੁਣ ਬੈਕ ਸਾਈਡ ਧਿਆਨ ਨਾਲ ਦੇਖਿਓ। ਪਹਿਲੇ ਕੁੰਡੇ ਨੂੰ ਉਤਾਰੋ ਚਾਹੇ ਬੁਣੋ, ਫਿਰ ਦੋ ਕੁੰਡਿਆਂ ਦਾ ਇੱਕ ਕਰ ਦਾਂਗੇ, ਮੂਹਰਲੇ ਕੁੰਡੇ ਨੂੰ ਉਤਾਰ ਦਾਂਗੇ, ਪਿਛਲੇ ਨੂੰ ਦੁਬਾਰਾ ਫੇਰ ਬੁਣ ਦਾਂਗੇ। ਦੋ ਕੁੰਡਿਆਂ ਦਾ ਇੱਕ ਕਰਾਂਗੇ, ਮੂਹਰਲੇ ਨੂੰ ਆਪਾਂ ਉਤਾਰ ਦਾਂਗੇ, ਪਿਛਲੇ ਨੂੰ ਫੇਰ ਬੁਣ ਦਾਂਗੇ। ਬਹੁਤ ਸੋਹਣਾ ਪਿਆਰਾ ਜਿਹਾ ਡਿਜ਼ਾਈਨ ਬਣ ਕੇ ਤਿਆਰ ਹੋਊਗਾ। ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਬਣ ਕੇ ਤਿਆਰ ਹੋਊਗਾ। ਤੁਸੀਂ ਬਣਿਆ ਹੋਇਆ ਡਿਜ਼ਾਈਨ ਇੱਕ ਵਾਰ ਦੇਖਿਓ। ਬਿਲਕੁਲ ਸੌਖਾ ਡਿਜ਼ਾਈਨ ਆ, ਕੋਈ ਵੀ ਇਹਨੂੰ ਆਸਾਨੀ ਦੇ ਨਾਲ ਬਣਾ ਸਕਦਾ ਗਾ।
ਕੋਈ ਹੁਣ ਆਪਾਂ ਆ ਗਏ ਸਿੱਧੇ ਪਾਸੇ। ਸਿੱਧੇ ਪਾਸੇ ਪੂਰੀ ਸਿਲਾਈ ਸਿੱਧੀ ਪਊ। ਦੇਖੋ ਜੀ, ਇਸ ਤਰ੍ਹਾਂ ਹੀ ਡਿਜ਼ਾਈਨ ਜਿਹੜਾ ਆਪਣਾ ਬਣਦਾ ਜਾਊਗਾ, ਬਹੁਤ ਸੋਹਣਾ। ਹੁਣ ਆਪਾਂ ਬੈਕ ਸਾਈਡ ਤੇ ਇੱਕ ਵਾਰ ਹੋਰ ਟਰਾਈ ਕਰਦੇ ਹਾਂ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਫਿਰ ਦੋ ਕੁੰਡਿਆਂ ਦਾ ਇੱਕ, ਇੱਕ ਕੁੰਡੇ ਨੂੰ ਉਤਾਰ ਦਾਂਗੇ ਤੇ ਮਗਰਲੇ ਨੂੰ ਦੁਬਾਰਾ ਫੇਰ ਬੁਣ ਦਾਂਗੇ। ਇਸ ਤਰ੍ਹਾਂ ਕਰਕੇ ਆਪਾਂ ਜਿਹੜੀ ਇਹ ਪੂਰੀ ਸਿਲਾਈ ਕੰਪਲੀਟ ਕਰ ਲਾਂਗੇ। ਉਮੀਦ ਕਰਦੇ ਹਾਂ ਕਿ ਤੁਹਾਨੂੰ ਡਿਜ਼ਾਈਨ ਪਸੰਦ ਆਉਂਦੇ ਹੋਣਗੇ ਤੇ ਕਮੈਂਟ ਜ਼ਰੂਰ ਕਰਕੇ ਦੱਸ ਦਿਆ ਕਰੋ ਕੋਈ ਸਮਝ ਆਉਂਦੀ ਆ ਕਿ ਨਹੀਂ ਆਉਂਦੀ ਆ, ਹੈ ਨਾ।
ਲਾਸਟ ਵਾਲੇ ਕੁੰਡੇ ਨੂੰ ਉਲਟਾ ਸਿੱਧਾ ਜਿਵੇਂ ਮਰਜ਼ੀ ਬਣਾ ਲਓ ਜੀ। ਦੇਖੋ, ਬਹੁਤ ਹੀ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੁੰਦਾ ਇਹ, ਤੁਹਾਨੂੰ ਨਜ਼ਰ ਆ ਰਿਹਾ ਹੋਊਗਾ, ਦੇਖ ਸਕਦੇ ਹੋ। ਆ ਨੀਚੇ ਇੱਥੋਂ ਤੱਕ ਬਾਰਡਰ, ਉੱਪਰ ਦੇਖੋ ਡਿਜ਼ਾਈਨ ਬਹੁਤ ਹੀ ਸੋਹਣਾ ਬਣ ਕੇ ਤਿਆਰ ਹੋਇਆ, ਬਹੁਤ ਹੀ ਪਿਆਰਾ ਲੱਗਦਾ ਬਣਿਆ ਹੋਇਆ। ਇੱਕ ਵਾਰ ਟਰਾਈ ਜ਼ਰੂਰ ਕਰਕੇ ਦੇਖਿਓ ਤੇ ਫਿਰ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ ਕਿ ਡਿਜ਼ਾਈਨ ਤੁਹਾਨੂੰ ਕਿਵੇਂ ਦਾ ਲੱਗਿਆ। ਇੱਥੋਂ ਇਹ ਡਿਜ਼ਾਈਨ ਹੈਗਾ ਆਪਣਾ, ਬਹੁਤ ਸੋਹਣਾ ਡਿਜ਼ਾਈਨ ਆ। ਸਿਰਫ ਦੋ ਦੋ ਕੁੰਡਿਆਂ ਦਾ ਡਿਜ਼ਾਈਨ ਆ। ਬੈਕ ਸਾਈਡ ਤੋਂ ਇਹ ਡਿਜ਼ਾਈਨ ਬਣਦਾ, ਸਿੱਧੇ ਪਾਸੇ ਆਪਾਂ ਨੇ ਕੁਛ ਨਹੀਂ ਕਰਨਾ, ਪਲੇਨ ਸਿਲਾਈ ਬਣਾਉਣੀ ਆ। ਬਹੁਤ ਹੀ ਪਿਆਰਾ ਡਿਜ਼ਾਈਨ ਬਣ ਕੇ ਤਿਆਰ ਹੁੰਦਾ ਗਾ। ਜੇ ਤੁਸੀਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ। ਜੇ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜੇ ਪਹਿਲਾਂ ਕੀਤਾ ਹੋਇਆ ਤਾਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਜੀ ਕਿਸੇ ਅਗਲੀ ਵੀਡੀਓ ਦੇ ਵਿੱਚ ਕਿਸੇ ਸੌਖੇ ਜਿਹੇ ਤੇ ਨਵੇਂ ਡਿਜ਼ਾਈਨ ਦੇ ਨਾਲ। Thanks for watching, bye.